ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਸਾਧ ਸੰਗਤ ਜੀਓ, ਪਿਆਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮੇਸ਼ਾ ਦੀ ਤਰ੍ਹਾਂ ਗੁਰਬਾਣੀ ਵੀਚਾਰ ਦਾ ਅਗਲਾ ਬੈਚ ਆਰੰਭ ਹੋਣ ਜਾ ਰਿਹਾ ਹੈ। ਗੁਰਬਾਣੀ ਦੇ ਖੋਜੀ ਜਗਿਆਸੂਆਂ, ਕਥਾਵਾਚਕਾਂ, ਗ੍ਰੰਥੀ ਸਿੰਘਾਂ, ਪ੍ਰਚਾਰਕਾਂ, ਪਾਠੀ ਸਿੰਘਾਂ, ਕੀਰਤਨੀਆਂ ਸਿੰਘਾਂ ਦੇ ਲਈ ਵਿਸ਼ੇਸ਼ ਤੌਰ ਤੇ ਘਰ ਬੈਠੇ ਜ਼ੂਮ ਐਪ ਦੇ ਰਾਹੀਂ ਗੁਰਬਾਣੀ ਵੀਚਾਰ ਦਾ ਅਗਲਾ ਬੈਚ ਇੱਕ ਮਈ ਤੋਂ ਲੈ ਕੇ ਇਕੱਤੀ ਜੁਲਾਈ ਸੰਨ ਦੋ ਹਜ਼ਾਰ ਚੌਵੀ ਤੱਕ ਤਿੰਨ ਮਹੀਨਿਆਂ ਦੇ ਲਈ ਆਰੰਭ ਕੀਤਾ ਜਾ ਰਿਹਾ ਹੈ। ਅਗਲੇ ਇਸ ਬੈਚ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਸੁਖਮਨੀ ਸਾਹਿਬ ਦੀ ਵੀਚਾਰ ਆਰੰਭ ਹੋਵੇਗੀ। ਪਾਵਨ ਸੁਖਮਨੀ ਸਾਹਿਬ ਜੀ ਦੀ ਸਿਧਾਂਤਕ ਅਤੇ ਮਨੋਵਿਗਿਆਨਿਕ ਵੀਚਾਰ ਜ਼ੂਮ ਐਪ ਦੇ ਰਾਹੀਂ ਹਰ ਸੋਮਵਾਰ ਅਤੇ ਵੀਰਵਾਰ ਨੂੰ ਕੀਤੀ ਜਾਵੇਗੀ, ਜਿਸ ਦਾ ਭਾਰਤੀ ਸਮਾਂ ਸ਼ਾਮ ਸੱਤ ਤੋਂ ਸਾਢੇ ਅੱਠ ਵਜੇ ਤੱਕ ਹੋਵੇਗਾ ਅਤੇ ਇਸੇ ਭਾਰਤੀ ਸਮੇਂ ਦੇ ਬੇਸ ਤੇ ਵੱਖ-ਵੱਖ ਦੇਸ਼ਾਂ ਵਿੱਚ ਆਪ ਆਪਣਾ ਸਮਾਂ ਦੇਖ ਸਕਦੇ ਹੋ। ਇਸ ਕਲਾਸ ਦੇ ਵਿੱਚ ਸੁਖਮਨੀ ਸਾਹਿਬ ਦੀ ਪਾਵਨ ਵੀਚਾਰ ਦੇ ਨਾਲ-ਨਾਲ ਸਵਾਲ ਜਵਾਬ ਵੀ ਕੀਤੇ ਜਾਣਗੇ। ਇਹਦੇ ਤੋਂ ਇਲਾਵਾ ਟੈਲੀਗ੍ਰਾਮ ਐਪ ਦੇ ਰਾਹੀਂ ਸਿਲੇਬਸ ਦਾ ਹੋਮਵਰਕ ਵੀ ਦਿੱਤਾ ਜਾਵੇਗਾ ਅਤੇ ਹੋਮਵਰਕ ਚੈੱਕ ਵੀ ਕੀਤਾ ਜਾਵੇਗਾ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਸੁਖਮਨੀ ਸਾਹਿਬ ਦੀ ਉਹ ਪਾਵਨ ਬਾਣੀ ਹੈ ਜਿਹਦੇ ਚ ਸੁੱਖਾਂ ਦੀ ਮਣੀ ਪ੍ਰਭੂ ਦੇ ਨਾਮ ਦਾ ਜ਼ਿਕਰ ਹੈ ਤੇ ਜਿਹਨੂੰ ਹਿਰਦੇ 'ਚ ਧਾਰਨ ਕੀਤਿਆਂ ਪੂਰਾ ਜੀਵਨ ਸ਼ਾਂਤ ਤੇ ਆਨੰਦਮਈ ਹੋ ਜਾਂਦਾ ਹੈ। ਔਰ ਸਾਰੀ ਬਾਣੀ ਵਿੱਚ ਇਹਦੀ ਵੀਚਾਰ ਨੂੰ ਅਮਲੀ ਜੀਵਨ ਵਿੱਚ ਅਸੀਂ ਕਿਵੇਂ ਲੈ ਕੇ ਆਉਣਾ, ਇਹਦੇ ਸੰਬੰਧੀ ਵੀ ਵਿਚਾਰਾਂ ਹੋਣਗੀਆਂ। ਭਾਵ ਕੇਵਲ ਸੁਖਮਨੀ ਸਾਹਿਬ ਜੀ ਦੀ ਸਿਧਾਂਤਕ ਤੇ ਮਨੋਵਿਗਿਆਨਿਕ ਵੀਚਾਰ ਹੀ ਨਹੀਂ ਹੋਵੇਗੀ, ਬਲਕਿ ਨਾਲ-ਨਾਲ ਗੁਰੂ ਜੀ ਦੇ ਪਾਵਨ ਉਪਦੇਸ਼ਾਂ ਨੂੰ ਆਪਣੀ ਰੋਜ਼ਾਨਾ ਦੀ ਜ਼ਿੰਦਗੀ 'ਚ ਧਾਰਨ ਕਿਵੇਂ ਕਰਨਾ ਹੈ, ਇਸ ਸੰਬੰਧੀ ਵੀ ਅਸੀਂ ਵਿਚਾਰਾ ਕਰਾਂਗੇ। ਇਸ ਕੋਰਸ ਦੀ ਸਮਾਪਤੀ ਤੋਂ ਬਾਅਦ ਚਾਹਵਾਨ ਗੁਰਮੁਖ ਵਿਦਿਆਰਥੀ ਉਹ ਪ੍ਰੀਖਿਆ ਵੀ ਦੇ ਸਕਦੇ ਹਨ ਤੇ ਪ੍ਰੀਖਿਆ ਦੇ ਰਿਜ਼ਲਟ ਦੇ ਵਿੱਚ ਅੰਕਾਂ ਦੇ ਆਧਾਰ ਤੇ ਪਹਿਲਾ, ਦੂਜਾ, ਤੀਜਾ ਸਥਾਨ ਵੀ ਦੱਸਿਆ ਜਾਵੇਗਾ ਅਤੇ ਸਾਰੇ ਹੀ ਪ੍ਰੀਖਿਆਰਥੀਆਂ ਨੂੰ ਸਰਟੀਫਿਕੇਟ ਵੀ ਜਾਰੀ ਕੀਤੇ ਜਾਣਗੇ। ਇਸ ਕੋਰਸ ਦੀ ਤਿੰਨ ਮਹੀਨਿਆਂ ਦੀ ਫੀਸ ਭਾਰਤ ਵਿੱਚ ਛੇ ਹਜ਼ਾਰ ਰੁਪਏ ਰੱਖੀ ਗਈ ਹੈ ਅਤੇ ਭਾਰਤ ਤੋਂ ਬਾਹਰ ਵਿਦੇਸ਼ਾਂ ਦੇ ਵਿੱਚ ਇੰਗਲੈਂਡ ਦੇ ਅੱਸੀ ਪਾਉਂਡ ਦੇ ਬਰਾਬਰ ਰੱਖੀ ਗਈ ਹੈ। ਆਪ ਜੀ ਇਹ ਫੀਸ ਜਮ੍ਹਾਂ ਕਰਾ ਕੇ ਰਜਿਸਟ੍ਰੇਸ਼ਨ ਕਰਾਓ ਅਤੇ ਇਸ ਕੋਰਸ ਦੇ ਵਿੱਚ ਦਾਖਲ ਹੋਵੋ ਜੀ। ਬੈਂਕਾਂ ਦੀ ਜਾਣਕਾਰੀ ਆਪ ਜੀ ਨੂੰ ਇੱਥੇ ਦਿੱਤੀ ਜਾ ਰਹੀ ਹੈ। ਵਧੇਰੇ ਜਾਣਕਾਰੀ ਦੇ ਲਈ ਮੈਨੂੰ ਆਪ ਜੀ WhatsApp ਦੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਮੇਰਾ WhatsApp ਦਾ ਇੰਡੀਆ ਦਾ ਨੰਬਰ ਹੈ ਜ਼ੀਰੋ ਜ਼ੀਰੋ ਨੌਂ ਇੱਕ ਕੰਟਰੀ ਕੋਡ ਲਗਾ ਕੇ ਸੱਤ ਅੱਠ ਤਿੰਨ ਸੱਤ ਅੱਠ ਦੋ ਦੋ ਤਿੰਨ ਦੋ ਇੱਕ।
ਜਾਂ ਆਪ ਜੀ ਈਮੇਲ ਦੇ ਉੱਪਰ ਵੀ ਸੰਪਰਕ ਕਰ ਸਕਦੇ ਹੋ। ਮੇਰਾ ਈਮੇਲ ਆਈਡੀ ਹੈ Giani Amritpal Singh at gmail dot com, G I A N I A M R I T P A L S I N G H at gmail dot com। ਹੋਈਆਂ ਬੇਅੰਤ ਭੁੱਲਾਂ ਖਿਮਾ ਕਰਨੀਆਂ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਸਾਧ ਸੰਗਤ ਜੀਓ, ਪਿਆਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮੇਸ਼ਾ ਦੀ ਤਰ੍ਹਾਂ ਗੁਰਬਾਣੀ ਵੀਚਾਰ ਦਾ ਅਗਲਾ ਬੈਚ ਆਰੰਭ ਹੋਣ ਜਾ ਰਿਹਾ ਹੈ। ਗੁਰਬਾਣੀ ਦੇ ਖੋਜੀ ਜਗਿਆਸੂਆਂ, ਕਥਾਵਾਚਕਾਂ, ਗ੍ਰੰਥੀ ਸਿੰਘਾਂ, ਪ੍ਰਚਾਰਕਾਂ, ਪਾਠੀ ਸਿੰਘਾਂ, ਕੀਰਤਨੀਆਂ ਸਿੰਘਾਂ ਦੇ ਲਈ ਵਿਸ਼ੇਸ਼ ਤੌਰ ਤੇ ਘਰ ਬੈਠੇ ਜ਼ੂਮ ਐਪ ਦੇ ਰਾਹੀਂ ਗੁਰਬਾਣੀ ਵੀਚਾਰ ਦਾ ਅਗਲਾ ਬੈਚ
ਇੱਕ ਮਈ ਤੋਂ ਲੈ ਕੇ ਇਕੱਤੀ ਜੁਲਾਈ ਸੰਨ ਦੋ ਹਜ਼ਾਰ ਚੌਵੀ ਤੱਕ ਤਿੰਨ ਮਹੀਨਿਆਂ ਦੇ ਲਈ ਆਰੰਭ ਕੀਤਾ ਜਾ ਰਿਹਾ ਹੈ।
ਅਗਲੇ ਇਸ ਬੈਚ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਸੁਖਮਨੀ ਸਾਹਿਬ ਦੀ ਵੀਚਾਰ ਆਰੰਭ ਹੋਵੇਗੀ। ਪਾਵਨ ਸੁਖਮਨੀ ਸਾਹਿਬ ਜੀ ਦੀ ਸਿਧਾਂਤਕ ਅਤੇ ਮਨੋਵਿਗਿਆਨਿਕ ਵੀਚਾਰ ਜ਼ੂਮ ਐਪ ਦੇ ਰਾਹੀਂ ਹਰ ਸੋਮਵਾਰ ਅਤੇ ਵੀਰਵਾਰ ਨੂੰ ਕੀਤੀ ਜਾਵੇਗੀ, ਜਿਸ ਦਾ ਭਾਰਤੀ ਸਮਾਂ ਸ਼ਾਮ ਸੱਤ ਤੋਂ ਸਾਢੇ ਅੱਠ ਵਜੇ ਤੱਕ ਹੋਵੇਗਾ ਅਤੇ ਇਸੇ ਭਾਰਤੀ ਸਮੇਂ ਦੇ ਬੇਸ ਤੇ ਵੱਖ-ਵੱਖ ਦੇਸ਼ਾਂ ਵਿੱਚ ਆਪ ਆਪਣਾ ਸਮਾਂ ਦੇਖ ਸਕਦੇ ਹੋ। ਇਸ ਕਲਾਸ ਦੇ ਵਿੱਚ ਸੁਖਮਨੀ ਸਾਹਿਬ ਦੀ ਪਾਵਨ ਵੀਚਾਰ ਦੇ ਨਾਲ-ਨਾਲ ਸਵਾਲ ਜਵਾਬ ਵੀ ਕੀਤੇ ਜਾਣਗੇ। ਇਹਦੇ ਤੋਂ ਇਲਾਵਾ ਟੈਲੀਗ੍ਰਾਮ ਐਪ ਦੇ ਰਾਹੀਂ ਸਿਲੇਬਸ ਦਾ ਹੋਮਵਰਕ ਵੀ ਦਿੱਤਾ ਜਾਵੇਗਾ ਅਤੇ ਹੋਮਵਰਕ ਚੈੱਕ ਵੀ ਕੀਤਾ ਜਾਵੇਗਾ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਸੁਖਮਨੀ ਸਾਹਿਬ ਦੀ ਉਹ ਪਾਵਨ ਬਾਣੀ ਹੈ ਜਿਹਦੇ ਚ ਸੁੱਖਾਂ ਦੀ ਮਣੀ ਪ੍ਰਭੂ ਦੇ ਨਾਮ ਦਾ ਜ਼ਿਕਰ ਹੈ ਤੇ ਜਿਹਨੂੰ ਹਿਰਦੇ 'ਚ ਧਾਰਨ ਕੀਤਿਆਂ ਪੂਰਾ ਜੀਵਨ ਸ਼ਾਂਤ ਤੇ ਆਨੰਦਮਈ ਹੋ ਜਾਂਦਾ ਹੈ। ਔਰ ਸਾਰੀ ਬਾਣੀ ਵਿੱਚ ਇਹਦੀ ਵੀਚਾਰ ਨੂੰ ਅਮਲੀ ਜੀਵਨ ਵਿੱਚ ਅਸੀਂ ਕਿਵੇਂ ਲੈ ਕੇ ਆਉਣਾ, ਇਹਦੇ ਸੰਬੰਧੀ ਵੀ ਵਿਚਾਰਾਂ ਹੋਣਗੀਆਂ। ਭਾਵ ਕੇਵਲ ਸੁਖਮਨੀ ਸਾਹਿਬ ਜੀ ਦੀ ਸਿਧਾਂਤਕ ਤੇ ਮਨੋਵਿਗਿਆਨਿਕ ਵੀਚਾਰ ਹੀ ਨਹੀਂ ਹੋਵੇਗੀ, ਬਲਕਿ ਨਾਲ-ਨਾਲ ਗੁਰੂ ਜੀ ਦੇ ਪਾਵਨ ਉਪਦੇਸ਼ਾਂ ਨੂੰ ਆਪਣੀ ਰੋਜ਼ਾਨਾ ਦੀ ਜ਼ਿੰਦਗੀ 'ਚ ਧਾਰਨ ਕਿਵੇਂ ਕਰਨਾ ਹੈ, ਇਸ ਸੰਬੰਧੀ ਵੀ ਅਸੀਂ ਵਿਚਾਰਾ ਕਰਾਂਗੇ।
ਇਸ ਕੋਰਸ ਦੀ ਸਮਾਪਤੀ ਤੋਂ ਬਾਅਦ ਚਾਹਵਾਨ ਗੁਰਮੁਖ ਵਿਦਿਆਰਥੀ ਉਹ ਪ੍ਰੀਖਿਆ ਵੀ ਦੇ ਸਕਦੇ ਹਨ ਤੇ ਪ੍ਰੀਖਿਆ ਦੇ ਰਿਜ਼ਲਟ ਦੇ ਵਿੱਚ ਅੰਕਾਂ ਦੇ ਆਧਾਰ ਤੇ ਪਹਿਲਾ, ਦੂਜਾ, ਤੀਜਾ ਸਥਾਨ ਵੀ ਦੱਸਿਆ ਜਾਵੇਗਾ ਅਤੇ ਸਾਰੇ ਹੀ ਪ੍ਰੀਖਿਆਰਥੀਆਂ ਨੂੰ ਸਰਟੀਫਿਕੇਟ ਵੀ ਜਾਰੀ ਕੀਤੇ ਜਾਣਗੇ। ਇਸ ਕੋਰਸ ਦੀ ਤਿੰਨ ਮਹੀਨਿਆਂ ਦੀ ਫੀਸ ਭਾਰਤ ਵਿੱਚ ਛੇ ਹਜ਼ਾਰ ਰੁਪਏ ਰੱਖੀ ਗਈ ਹੈ ਅਤੇ ਭਾਰਤ ਤੋਂ ਬਾਹਰ ਵਿਦੇਸ਼ਾਂ ਦੇ ਵਿੱਚ ਇੰਗਲੈਂਡ ਦੇ ਅੱਸੀ ਪਾਉਂਡ ਦੇ ਬਰਾਬਰ ਰੱਖੀ ਗਈ ਹੈ। ਆਪ ਜੀ ਇਹ ਫੀਸ ਜਮ੍ਹਾਂ ਕਰਾ ਕੇ ਰਜਿਸਟ੍ਰੇਸ਼ਨ ਕਰਾਓ ਅਤੇ ਇਸ ਕੋਰਸ ਦੇ ਵਿੱਚ ਦਾਖਲ ਹੋਵੋ ਜੀ। ਬੈਂਕਾਂ ਦੀ ਜਾਣਕਾਰੀ ਆਪ ਜੀ ਨੂੰ ਇੱਥੇ ਦਿੱਤੀ ਜਾ ਰਹੀ ਹੈ। ਵਧੇਰੇ ਜਾਣਕਾਰੀ ਦੇ ਲਈ ਮੈਨੂੰ ਆਪ ਜੀ WhatsApp ਦੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਮੇਰਾ WhatsApp ਦਾ ਇੰਡੀਆ ਦਾ ਨੰਬਰ ਹੈ ਜ਼ੀਰੋ ਜ਼ੀਰੋ ਨੌਂ ਇੱਕ ਕੰਟਰੀ ਕੋਡ ਲਗਾ ਕੇ seven eight three seven eight double two three two one, ਜਾਂ ਆਪ ਜੀ ਈਮੇਲ ਦੇ ਉੱਪਰ ਵੀ ਸੰਪਰਕ ਕਰ ਸਕਦੇ ਹੋ। ਮੇਰਾ ਈਮੇਲ ਆਈਡੀ ਹੈ Giani Amritpal Singh at gmail dot com, G I A N I A M R I T P A L S I N G H at gmail dot com। ਹੋਈਆਂ ਬੇਅੰਤ ਭੁੱਲਾਂ ਖਿਮਾ ਕਰਨੀਆਂ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।